ਜਦੋਂ ਕਦੇ ਕਿਸਾਨੀ ਧਰਨੇ ਦੀ ਗੱਲ ਕਰਦੇ ਆ ਤਾਂ ਬਹੁਤ ਸਾਰੇ ਲੋਕ ਵਿਦਵਾਨ ਕੈਟਾਗਰੀ ਵਾਲੇ ਉਹ ਕਮੈਂਟ ਕਰਨਗੇ, ਕਹਿਣਗੇ ਜੇ ਤੁਸੀਂ ਇੰਨੇ ਔਖੇ ਹੋ ਤਾਂ ਇੱਕ ਸਾਲ ਫਸਲ ਨਾ ਬੀਜੋ, 2 ਸਾਲ ਫਸਲ ਨਾ ਬੀਜੋ, ਆਪੇ ਇਹਨਾਂ ਦੀ ਅਕਲ ਟਿਕਾਣੇ ਆ, ਫਲਾਨਾ ਧੌਂਕਾ ਐ ਹੋ ਜਾਊਗਾ। ਬਾਈ ਜੇ ਪੰਜਾਬ ਦੇ ਵਿੱਚ ਜਾਂ ਜਿੱਥੇ ਵੀ ਫਸਲ ਹੁੰਦੀ ਆ, ਕਿਸਾਨ ਜੇ ਫਸਲ ਬੀਜਣੀ ਬੰਦ ਕਰ ਦੇਣਗੇ ਨਾ, ਸਾਲ 2 ਸਾਲ ਤਾਂ ਗੱਲ ਦੂਰ ਦੀ ਹੈ, ਜੇ 6 ਮਹੀਨਿਆਂ ਦੀ ਇੱਕ ਫਸਲ ਵੀ ਨਹੀਂ ਆਉਂਦੀ ਤਾਂ ਦੇਸ਼ ਦੇ ਵਿੱਚ ਹਾਲਾਤ ਆਹ ਹੋ ਜਾਣਗੇ ਜਿਹੜੇ ਵੀਡੀਓ ਦੇ ਵਿੱਚ ਜਿਵੇਂ ਲੋਕ ਕੁਰਲਾਈ ਜਾਂਦੇ ਆ। ਤੁਸੀਂ ਪੰਜਾਬ ਦੇ ਵਿੱਚ, ਤੁਸੀਂ ਭਾਰਤ ਦੇ ਵਿੱਚ ਜੰਮੇ ਹੋ ਨਾ, ਤੁਸੀਂ ਕਰਮਾਂ ਵਾਲੇ ਹੋ ਵੀ ਇੱਥੋਂ ਦੇ ਕਿਸਾਨ ਘਾਟਾ ਖਾਣ ਦੇ ਬਾਵਜੂਦ ਵੀ ਇਹ ਅੰਨ ਉਗਾਉਣਾ ਬੰਦ ਨਹੀਂ ਕਰ ਰਹੇ। ਜੇ ਅੰਨ ਉਗਾਉਣਾ ਬੰਦ ਹੋ ਗਿਆ ਤਾਂ ਆਹ ਹਾਲਾਤ ਹੋਣਗੇ। ਵੇਖੋ ਕਿਵੇਂ ਲੋਕ ਇੱਕ ਇੱਕ ਬੁਰਕੀ ਨੂੰ ਬਿਲਕੀ ਜਾਂਦੇ ਆ ਵੀ ਸਾਨੂੰ ਖਾਣ ਨੂੰ ਅੰਨ ਦਾ ਇੱਕ ਦਾਣਾ ਮਿਲ ਜੇ ਕਿਸੇ ਪਾਸੋਂ। ਕਿਸਾਨ ਦਾ ਸਾਥ ਦੇ ਦਿਓ ਅੱਜ। ਕਿਸਾਨ ਦੇ ਇਕੱਲੇ ਦੀ ਪ੍ਰੋਬਲਮ ਨਹੀਂ ਹੈਗੀ, ਇਹ ਇਕੱਲੇ ਦੀ ਦਿੱਕਤ ਨਹੀਂ ਹੈਗੀ, ਇਹ ਸਾਰਿਆਂ ਦੀ ਦਿੱਕਤ ਹੈ। ਜੇ ਕਿਸਾਨ ਮਰਿਆ ਤਾਂ ਸਭ ਖਤਮ ਹੈ। ਇਹ ਨਹੀਂ ਹੈ ਵੀ ਕੋਠੇ ਤੇ ਕਣਕਾਂ ਤੁਸੀਂ ਬੀਜ ਲਓਗੇ। ਇਹ।